ਮਾਮਲਾ ਹੈਗਾ ਸਰ ਇਹ ਜੀ?
ਇਹਦੇ ਟੋਟਲ ਜਿਹੜੇ ਇਸ ਸਾਲ ਦਾ ਵੇਰਵਾ ਦੇ ਰਹੇ ਹਾਂ ਕ੍ਰਾਈਮ ਰਿਲੇਟਡ, ਉਹਦੇ 'ਚ ਇਸ ਸਾਲ ਦੇ ਵਿੱਚ ਸਤਾਈ ਸੌ ਚੁਰਾਨਵੇਂ ਜਿਹੜੇ ਆ ਕੇਸ ਰਜਿਸਟਰ ਹੋਏ ਆ, ਅਤੇ ਜਦੋਂ ਕਿ ਪਿਛਲੇ ਸਾਲ ਛੱਬੀ ਸੌ ਕੁਛ ਹੋਏ ਸੀਗੇ। ਔਰ ਉਨ ਇਸ ਸਾਲ ਜਿਹੜੇ ਗ੍ਰਿਫ ਟੂ ਕੋਰਟ ਕੀਤੇ ਗਏ ਆ, ਉਹ ਉੱਨੀ ਸੌ ਕੁਛ ਮੁਕੱਦਮੇ ਹੋਏ ਆ ਪਿਛਲੇ ਸਾਲ, ਅਤੇ ਇਸ ਸਾਲ ਜਿਹੜੇ ਆ ਉਸ ਤੋਂ ਡੇਢੇ ਦੇ ਉੱਤੇ ਆ ਜੀ, ਸਤਾਈ ਸੌ ਕੁਛ ਮੁਕੱਦਮੇ ਜਿਹੜੇ ਆ, ਸਤਾਈ ਸੌ ਅਠਾਈ ਸੌ ਪੰਤਾਲੀ ਜਿਹੜੇ ਮੁਕੱਦਮੇ ਆ ਅਸੀਂ ਅਦਾਲਤ 'ਚ ਦਿੱਤੇ ਆ। ਅਤੇ ਗ੍ਰਿਫਤਾਰ ਕੀਤੇ ਬੰਦੇ ਜਿਹੜੇ ਆ ਪਿਛਲੇ ਸਾਲ ਤੀਹ ਸੌ ਪਚਾਸੀ ਸੀ, ਜਿਹਦੀ ਤੁਲਨਾ 'ਚ ਇਸ ਵਾਰ ਚੌਂਤੀ ਸੌ ਗਿਆਰਾਂ ਜਿਹੜੇ ਆ ਮੁਲਜ਼ਮ ਫੜ ਕੇ ਅਦਾਲਤ ਵਿੱਚ ਦਿੱਤੇ ਆ। ਅਤੇ ਜੇ ਅਸੀਂ ਰਿਕਵਰੀ ਦੀ ਗੱਲ ਕਰੀਏ ਤਾਂ ਇਸ ਸਾਲ ਦੇ ਵਿੱਚ ਇੱਕ ਸੌ ਉਣਾਹਠ ਪੁਆਇੰਟ ਚਾਰ ਸੌ ਗ੍ਰਾਮ ਜਿਹੜੀ ਹੈ ਇੱਕ ਕੇ ਜੀ ਜਿਹੜੀ ਹੀਰੋਇਨ ਆ ਉਹਦੀ ਬਰਾਮਦਗੀ ਹੋਈ ਹੈ, ਔਰ ਵੀਹ ਕਿੱਲੋ ਦੋ ਸੌ ਅਠਾਰਾਂ ਗ੍ਰਾਮ ਜਿਹੜੀ ਹੈ ਓਪੀਐਮ ਦੀ ਰਿਕਵਰੀ ਹੋਈ ਹੈ, ਅਤੇ ਜਿਹਦੇ 'ਚ ਪੰਜ ਸੌ ਚਾਰ ਮੁਕੱਦਮੇ ਦਰਜ ਹੋਏ ਆ ਅਤੇ ਸੱਤ ਸੌ ਨੌ ਮੁ ਜਿਹੜੇ ਮੁਲਜ਼ਮ ਹੈ ਉਹ ਗ੍ਰਿਫਤਾਰ ਕੀਤੇ ਗਏ ਆ ਵੱਖ ਵੱਖ ਮੁਕੱਦਮਿਆਂ ਦੇ ਵਿੱਚ।
ਸਰ, ਡਰੋਨ ਕਿੰਨੇ ਫੜੇ ਗਏ ਇਸ ਸਾਲ?
ਇਸ ਤੋਂ ਇਲਾਵਾ ਡਰੋਨ ਜਿਹੜੇ ਆ ਜੀ ਉਹ ਚੌਂਤੀ ਜਿਹੜੇ ਡਰੋਨ ਆ ਫੜੇ ਗਏ ਆ, ਜਿਨ੍ਹਾਂ 'ਚੋਂ ਡਰੋਨ ਦੇ ਥਰੂ ਜਿਹੜੀ ਆਈ ਹੈ ਉਹ ਉਣੰਜਾ ਕਿੱਲੋ ਹੀਰੋਇਨ ਜਿਹੜੀ ਬਰਾਮਦ ਹੋਈ ਹੈ, ਅਤੇ ਇੱਕ ਗਲੋਕ ਪਿਸਟਲ ਹੈ, ਦੂਜੇ ਕੁਛ ਅਸਲਾ ਵੀ ਆਇਆ, ਛੇ ਤੋਂ ਸੱਤ ਜਿਹੜੇ ਸੱਤ ਅੱਠ ਦੇ ਕਰੀਬ ਜਿਹੜੇ ਆ ਪਿਸਟਲ ਰਿਕਵਰ ਹੋਏ ਆ।
ਸਰ, ਡਰੱਗ ਮਨੀ ਇਹ ਟੋਟਲ ਕਿੰਨੀ ਫੜੀ ਗਈ ਹੈ ਇਸ ਸਾਲ ਦੇ ਵਿੱਚ?
ਡਰੱਗ ਮਨੀ ਦਾ ਟੋਟਲ ਵੇਰਵਾ ਤਾਂ ਇਸ ਵੇਲੇ ਸਾਡੇ ਕੋਲ ਨਹੀਂ ਹੋਏਗਾ, ਬਟ ਉਹਦੇ 'ਚ ਕੁਛ ਇੱਕ ਹੈਗਾ ਕਿ ਜਿਹੜੇ ਹਵਾਲੇ ਦੇ ਥਰੂ ਆਪਰੇਟਰਸ ਜਿਹੜੇ ਸੀਗੇ ਮੇਨ, ਉਹਨਾਂ ਦੇ ਥਰੂ ਜਿਹੜੀ ਆ ਪਿੱਛੇ ਪਰਚੇ ਅਸੀਂ ਚਾਰ ਪਰਚੇ ਦਿੱਤੇ ਸੀਗੇ, ਜਿਨ੍ਹਾਂ ਦੇ ਥਰੂ ਇਹ ਹਵਾਲੇ ਦੇ ਥਰੂ ਦੁਬਈ ਜਾਂ ਇਹ ਆਲ ਓਵਰ ਇੰਡੀਆ ਜਿਹੜੇ ਪੈਸੇ ਪੂਸੇ ਟਰਾਂਸਫਰ ਕਰਦੇ ਸੀ, ਉਹ ਦੋ ਕਰੋੜ ਚੌਂਤੀ ਲੱਖ ਦੇ ਕਰੀਬ ਜਿਹੜੀ ਹੈ ਡਰੱਗ ਮਨੀ ਅਸੀਂ ਰਿਕਵਰ ਕੀਤੀ ਸੀ ਹਵਾਲਾ ਆਪਰੇਟਰਸ ਤੋਂ।
ਇਹਦੇ ਸਰ ਕੋਈ ਪਾਕਿਸਤਾਨੀ ਸਿਮ, ਕੋਈ ਸਮਗਲਰਾਂ ਦੀ ਵੀ ਗਿਣਤੀ ਹੈ, ਕਿੰਨੇ ਕੁ ਫੜੇ ਗਏ?
ਸਮਗਲਰਸ ਤੁਹਾਨੂੰ ਦੱਸ ਹੀ ਰਿਹਾ ਜੀ, ਇਹਦੇ ਵਿੱਚ ਜਿਹੜੇ ਸੱਤ ਸੌ ਨੌ ਬੰਦੇ ਹੈਗੇ ਆ ਉਹਨਾਂ ਦੇ ਵਿੱਚ ਵੱਡੇ ਸਮਗਲਰ ਵੀ ਹੈਗੇ ਆ ਅਤੇ ਜਿਹੜੇ ਛੋਟੇ ਪੈਡਲਰ ਹੈਗੇ ਆ ਉਹ ਵੀ ਹੈਗੇ ਆ ਸੱਤ ਸੌ ਨੌ ਦੇ ਵਿੱਚ।
ਸਰ, ਇਸ ਸਾਲ ਦੇ ਵਿੱਚ ਇਨਕਾਊਂਟਰ ਕਿੰਨੇ ਹੋਏ ਨੇ?
ਇਨਕਾਊਂਟਰ ਜੀ ਜਿਹੜੇ ਤਿੰਨ ਮੇਨ ਕੇਸ ਸੀਗੇ ਸਾਡੇ ਜਿਹੜੇ, ਇੱਕ ਤਾਂ ਸੀਗਾ ਚਾਰ ਸੌ ਸੱਠ ਵਾਲਾ ਪੱਟੀ ਵਾਲਾ, ਬੜਾ ਸੈਂਸਿਟਾਈਜ਼ਡ ਜਿਹੜਾ ਉਹ ਬਲ ਇੱਕ ਤਰ੍ਹਾਂ ਦਾ ਬਲਾਈਂਡ ਮਰਡਰ ਹੀ ਸੀਗਾ, ਤਿੰਨ ਜਣਿਆਂ ਨੂੰ ਪਰਿਵਾਰ ਦੇ ਨੂੰ ਮਾਰ ਕੇ ਲੁੱਟ ਖੋਹ ਕਰਕੇ ਲੈ ਗਏ ਸੀ। ਉਹਦੇ 'ਚ ਅਸੀਂ ਬੜੀ ਮਿਹਨਤ ਕਰਕੇ ਰਾਜਸਥਾਨ ਤੋਂ ਉੱਥੋਂ ਬੰਦੇ ਫੜ ਕੇ ਲਿਆਂਦੇ ਸੀਗੇ, ਅਤੇ ਉਹ ਗੈਂਗ ਦਾ ਜਿਹੜਾ ਇੱਕ ਮੁਲਜ਼ਮ ਉਹ 'ਚੋਂ ਭਗੌੜੇ, ਦੋ ਮੁਲਜ਼ਮ ਅਰੈਸਟ ਹੋ ਗਏ ਆ, ਅਤੇ ਉਹ ਸਾਰੇ ਕੇਸ ਟਰੇਸ ਹੋ ਗਿਆ ਸੀ। ਉਸ ਤੋਂ ਇਲਾਵਾ ਇੱਕ ਟੋਟੀਆਂ ਵਾਲੀ ਜਿਹੜੀ ਬੈਂਕ ਡਕੈਤੀ ਸੀਗੀ, ਜਿਹਦੇ 'ਚ ਬਲਵਿੰਦਰ ਸਿੰਘ ਏ ਐਸ I ਸਾਡਾ ਜ਼ਖਮੀ ਹੋ ਗਿਆ ਸੀ, ਔਰ ਉਹਦੇ 'ਚ ਰਾਜੂ ਸ਼ੂਟਰ ਵਾਂਟਡ ਸੀਗਾ ਬੁਰੀ ਤਰ੍ਹਾਂ। ਉਹ ਰਾਜੂ ਸ਼ੂਟਰ ਪਿੱਛੇ ਪੰਜ ਸੱਤ ਦਿਨ ਪਹਿਲੇ ਐਨਕਾਊਂਟਰ ਦੇ ਵਿੱਚ ਅਸੀਂ ਫੜ ਲਿਆ ਅਤੇ ਉਹ ਅਰੈਸਟ ਹੈ, ਅਤੇ ਉਹਦੇ ਬਾਕੀ ਬੰਦੇ ਜਿਹੜੇ ਆ ਉਹਨਾਂ ਦੇ ਪਿੱਛੇ ਅਸੀਂ ਚੜ੍ਹੇ ਹੋਏ, ਜਿਹੜੇ ਹੋਰ ਉਹਦੇ ਨਾਲ ਸ਼ਮੂਲੀਅਤ ਸੀਗੀ ਜਿਹਨਾਂ ਦੀ ਡਕੈਤੀ। ਇਹ ਦੋ ਮੇਨ ਬੜੇ ਸੈਂਸਿਟਾਈਜ਼ ਕੇਸ ਸੀਗੇ ਅਤੇ ਦੋਨੋਂ ਦੇ ਦੋਨੋਂ ਸੋਲਵਡ ਹੈਗੇ ਆ।
ਪ੍ਰੋਪਰਟੀ ਸੈਫੀ ਸੈਫੀ ਲਾਈਨ ਕਰ
ਕਰ ਕਰ ਕਰ
ਇੱਕ
ਹਾਂਜੀ, ਕਰ ਲਾ, ਕਰ ਲਾ।
ਇੱਕ ਜਿਹੜੀ ਹੈ
ਇੱਕ ਮਿੰਟ ਸਰ, ਇੱਕ ਇੱਕ ਮਿੰਟ ਸਰ, ਵੇਟ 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 ਜੀ।
ਜਿਹੜੇ ਪ੍ਰੋਪਰਟੀ ਫੋਰਫੀਚਰ ਵਾਲੇ, ਮੈਂ ਧਿਆਨ 'ਚ ਲਿਆਉਣਾ ਚਾਹਾਂਗਾ ਕਿ ਛੱਬੀ ਕੇਸਾਂ 'ਚ ਅਸੀਂ ਜਿਹੜੇ ਆ, ਜਿਹੜੇ ਡਰੱਗ ਪੈਡਲਰ ਜਿਨ੍ਹਾਂ ਦੀ ਪ੍ਰੋਪਰਟੀ ਜਿਨ੍ਹਾਂ ਨੇ ਇਸ ਨਸ਼ੇ ਦੇ ਕਾਰੋਬਾਰ ਤੋਂ ਬਣਾਈ ਸੀਗੀ, ਛੱਬੀ ਕੇਸ ਜਿਹੜੇ ਸਾਡੇ ਅਪਰੂਵ ਹੋ ਗਏ। ਚੌਦਾਂ ਕਰੋੜ ਅਤੇ ਤਕਰੀਬਨ ਪੰਦਰਾਂ ਲੱਖ ਚੁਹੱਤਰ ਹਜ਼ਾਰ ਰੁਪਏ ਦੀ ਪ੍ਰੋਪਰਟੀ ਅਸੀਂ ਉਹਨਾਂ ਦੀ ਜਿਹੜੀ ਹੈ ਸੀਜ਼ਰ ਕਰਾ ਚੁੱਕੇ ਹਾਂ ਔਰ ਅੱਠ ਕੇਸ ਸਾਡੇ ਪੈਂਡਿੰਗ ਪਏ ਆ ਤਿੰਨ ਕਰੋੜ ਅਠੱਤਰ ਲੱਖ ਰੁਪਏ ਦੀ ਜਿਹਦੇ 'ਚ ਪ੍ਰੋਪਰਟੀ ਹੈਗੀ ਆ, ਉਹ ਕੇਸ ਅਜੇ ਕੰਪੀਟੈਂਟ ਅਥਾਰਟੀ ਤੋਂ ਆਉਣੇ ਬਾਕੀ ਹੈਗੇ ਜਿਹੜੇ ਜੀ। ਅਤੇ ਇਸ ਤੋਂ ਇਲਾਵਾ ਜਿਹੜੇ ਇਸ ਸਾਲ ਦੇ ਵਿੱਚ ਅਸੀਂ ਇੱਕ ਸੌ ਅਠੱਤਰ ਦੇ ਕਰੀਬ ਅਬਸਕੌਂਡਰਸ ਅਤੇ ਪੀ ਓ ਜਿਹੜੇ ਆ ਅਰੈਸਟ ਕੀਤੇ ਆ।